ਖਬਰ ਹੁਸ਼ਿਆਰਪੁਰ ਤੋਂ ਸਾਹਮਣੇ ਆ ਰਹੀ ਹੈ। ਹੁਸ਼ਿਆਰਪੁਰ ਦੇ ਤਹਿਸੀਲ SDM ਆਫਿਸ ਦੇ ਅੰਦਰ ਅਚਾਨਕ ਹੀ ਸਵੇਰੇ ਅੱਗ ਲੱਗਣ ਨਾਲ ਦਫ਼ਤਰ ਦੇ ਅੰਦਰ ਪਿਆ ਪੁਰਾਣਾ ਰਿਕਾਰਡ ਜਿਹੜਾ ਹੈ ਸੜ ਕੇ ਸੁਆਹ ਹੋ ਗਿਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਸਵੇਰੇ ਸਵੇਰੇ ਤਹਿਸੀਲ ਦੇ SDM ਆਫਿਸ ਦੇ ਵਿੱਚ ਅਚਾਨਕ ਹੀ ਅੱਗ ਲੱਗ ਜਾਂਦੀ ਹੈ, ਜਿਸ ਤੋਂ ਬਾਅਦ ਦਫ਼ਤਰ ਦੇ ਅੰਦਰ ਪੁਰਾਣਾ ਰਿਕਾਰਡ ਜਿਹੜਾ ਪਿਆ ਸੀ ਉਹ ਸਾਰਾ ਸੜ ਕੇ ਸੁਆਹ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ SDM ਆਫਿਸ ਦੇ ਅਧਿਕਾਰੀ ਸਰਬਜੀਤ ਸੰਧੂ ਨੇ ਦੱਸਿਆ ਕਿ ਅੱਜ ਸਵੇਰੇ ਜਦੋਂ ਉਹ ਦਫ਼ਤਰ ਆਏ ਤਾਂ ਦਫ਼ਤਰ ਦੇ ਇੱਕ ਮੁਲਾਜ਼ਮ ਨੇ ਦੱਸਿਆ ਕਿ ਕਮਰੇ ਵਿੱਚ ਪਏ ਰਿਕਾਰਡ ਨੂੰ ਅੱਗ ਲੱਗ ਗਈ ਹੈ, ਜਿਸ ਤੋਂ ਬਾਅਦ ਇਸ ਸੰਬੰਧੀ ਤੁਰੰਤ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਗਈ। ਮੌਕੇ ਤੇ ਪਹੁੰਚ ਕੇ ਫਾਇਰ ਬ੍ਰਿਗੇਡ ਦੀ ਟੀਮਾਂ ਨੇ ਅੱਗ ਉੱਤੇ ਕਾਬੂ ਪਾਇਆ। ਜਦ ਤੱਕ ਅੱਗ ਉੱਤੇ ਕਾਬੂ ਪਾਇਆ, ਕਮਰੇ ਵਿੱਚ ਪਿਆ ਸਾਰਾ ਰਿਕਾਰਡ ਜਿਹੜਾ ਹੈ ਸੜ ਕੇ ਸੁਆਹ ਹੋ ਚੁੱਕਿਆ ਸੀ। ਇਸ ਸੰਬੰਧੀ ਸਰਬਜੀਤ ਸੰਧੂ ਨੇ ਦੱਸਿਆ ਕਿ ਇਸ ਕਮਰੇ ਵਿੱਚ ਬਹੁਤ ਪੁਰਾਣਾ ਰਿਕਾਰਡ ਜਿਹੜਾ ਹੈ ਪਿਆ ਸੀ, ਜੋ ਕਿ ਕੰਮ ਦਾ ਨਹੀਂ ਸੀ। ਅਜੇ ਤੱਕ ਅੱਗ ਲੱਗਣ ਦੇ ਕਾਰਨ ਦਾ ਕੋਈ ਪਤਾ ਨਹੀਂ ਲੱਗ ਸਕਿਆ, ਪਰ ਦੱਸਿਆ ਜਾ ਰਿਹਾ ਕਿ ਜਿੰਨਾ ਵੀ ਰਿਕਾਰਡ SDM ਦਫ਼ਤਰ ਦੇ ਅੰਦਰ ਪਿਆ ਸੀ, ਸਭ ਕੁਝ ਸੜ ਕੇ ਸੁਆਹ ਹੋ ਗਿਆ।
ਮੇਰਾ ਨਾਮ ਪਵਨ ਕੁਮਾਰ ਸੈਣੀ। ਮੈਂ ਫਾਇਰ ਬ੍ਰਿਗੇਡ ਹੁਸ਼ਿਆਰਪੁਰ ਤੋਂ। ਸਵੇਰੇ ਕੋਈ 8:30, 8:45 ਦੇ ਕਰੀਬ ਸਾਨੂੰ 8:45 ਵਜੇ ਦੇ ਕਰੀਬ ਸੂਚਨਾ ਮਿਲੀ ਕਿ ਤਹਿਸੀਲ ਪਰਸਰ ਦੇ ਵਿੱਚ ਅੱਗ ਲੱਗੀ ਹੈ ਤੇ ਮੈਂ ਤੇ ਗੁਰਜੀਤ ਸਿੰਘ ਡਰਾਈਵਰ ਫਾਇਰ ਬ੍ਰਿਗੇਡ ਦਾ ਟੈਂਡਰ ਲੈ ਕੇ ਇੱਥੇ ਪਹੁੰਚ ਗਏ ਹਾਂ। ਆ ਕੇ ਦੇਖਿਆ ਕਿ ਰਿਕਾਰਡ ਰੂਮ ਦੇ ਅੰਦਰ ਅੱਗ ਲੱਗੀ ਹੋਈ ਹੈ। ਇਹ ਰਿਕਾਰਡ ਰੂਮ ਹਾਲੇ ਕਨਫਰਮ ਨਹੀਂ ਹੈਗਾ ਕਿਸ ਚੀਜ਼ ਦਾ ਹੈਗਾ, ਇਹਨਾਂ ਦੇ ਅਧਿਕਾਰੀਆਂ ਨੂੰ ਪਤਾ ਹੋਏਗਾ।
ਇਹ ਸਾਰਾ ਹੀ ਸੜ ਗਿਆ ਕਿਸ ਤਰ੍ਹਾਂ?
ਇਹ ਸਾਡੇ ਆਉਣ ਤੋਂ ਪਹਿਲਾਂ ਇਹ ਕੰਮ ਇਹਦਾ ਇੱਦਾਂ ਲੱਗ ਰਿਹਾ ਕਿ ਇਹ ਰਾਤ ਦਾ ਹੀ ਇਹ ਕੰਮ ਹੋ ਰਿਹਾ ਹੈ। ਇਹ ਇੱਦਾਂ ਲੱਗ ਨਹੀਂ ਰਿਹਾ ਕਿ ਇਹ ਪ੍ਰੈਜ਼ੈਂਟਲੀ ਕੰਮ ਹੋ ਰਿਹਾ ਹੈ।
ਲੱਗਦਾ
ਜਿਸ ਹਿਸਾਬ ਨਾਲ ਇਹ ਜਲ ਚੁੱਕਾ ਹੋਇਆ।
ਸਾਰਾ ਰਿਕਾਰਡ ਜਲ ਗਿਆ ਨਾ?
ਹਾਂਜੀ।
ਅੱਗ ਦਾ ਨਹੀਂ ਪਤਾ ਲੱਗਾ ਕਿਸ ਤਰ੍ਹਾਂ ਲੱਗੀ?
ਅੱਗ ਦਾ ਨਹੀਂ ਹਲੇ ਕੋਈ ਕਾਰਨ ਪਤਾ ਨਹੀਂ ਲੱਗਾ। ਸਾਡੇ ਤੋਂ ਪਹਿਲਾਂ ਅੱਗ ਮਚੀ ਹੋਈ ਸੀ ਜਦੋਂ ਆਪਾਂ ਆਏ ਹਾਂ। ਤਕਰੀਬਨ ਖਤਮ ਹੋ ਗਈ।
ਸਰਬਜੀਤ ਸਿੱਧੂ।
ਜਿਹੜੀ ਅੱਗ ਲੱਗੀ ਕਿਸ ਚੀਜ਼ ਨੂੰ ਲੱਗੀ ਹੈ?
ਇਹ ਕੋਈ 2005 ਜਾਂ 2002 ਦੇ ਜਿਹੜਾ ਵੇਸਟੇਜ ਰਿਕਾਰਡ ਹੁੰਦਾ ਨਾ ਇਲੈਕਸ਼ਨ ਦਾ ਕਹਿ ਲਈਏ ਜਾਂ ਕੋਈ ਦਫ਼ਤਰ ਦਾ ਅਣਵਰਤਿਆ ਜਿਹਦੀ ਲੋੜ ਨਹੀਂ ਸਮਝੀ ਜਾਂਦੀ, ਉਹ ਸਟਾਕ ਕੀਤਾ ਹੋਇਆ ਸੀ ਕਿ ਕਦੇ ਕੋਈ ਫਾਈਲ ਨਾ ਗੁੰਮੀ ਹੋਵੇ, ਇਸ ਕਰਕੇ ਸਾਡੇ ਅਫਸਰਾਂ ਨੇ ਇਹਨੂੰ ਲੋੜ ਨਹੀਂ ਦਿੱਤਾ ਹੈਗਾ ਤੇ ਇਹ ਸੈਪਰੇਟ ਪਿਆ ਸੀਗਾ। ਪਤਾ ਨਹੀਂ ਸ਼ਾਰਟ ਸਰਕਟ ਕਰਕੇ ਲੱਗੀ ਆ ਜਾਂ ਕੋਈ ਕੀ ਗੱਲਬਾਤ ਹੋਈ ਹੈਗੀ ਆ। ਅਜੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਲੇਕਿਨ ਸਵੇਰੇ ਜਦੋਂ 8:55 ਤੇ ਮੈਂ ਦਫ਼ਤਰ ਆ ਗਿਆ ਸੀਗਾ ਤੇ ਮੈਨੂੰ ਫੋਨ ਗਿਆ ਇਲੈਕਸ਼ਨ ਸੈੱਲ ਤੋਂ ਕਿ ਇੱਧਰ ਅੱਗ ਲੱਗੀ ਆ। ਮੈਂ ਆ ਕੇ ਦੇਖਿਆ ਤੇ ਦਰਵਾਜ਼ਾ ਬੰਦ ਸੀ, ਲੇਕਿਨ ਅੰਦਰੋਂ ਧੂੰਆਂ ਨਿਕਲ ਰਿਹਾ ਸੀਗਾ।
ਪਰ ਅੱਗ ਤੇ ਕਾਬੂ ਪਾ ਲਿਆ ਗਿਆ?
ਅੱਗ ਤੇ ਕਾਬੂ ਪਾ ਲਿਆ ਗਿਆ। ਜੋ ਰਿਕਾਰਡ ਆ ਉਹਨੂੰ ਆਪਾਂ ਇੰਨਾ ਜ਼ਰੂਰੀ ਨਹੀਂ ਕਹਿ ਸਕਦੇ ਕਿ ਬਹੁਤ ਕੋਈ ਪਬਲਿਕ ਦਾ ਜ਼ਰੂਰੀ ਰਿਕਾਰਡ ਸੜ ਗਿਆ ਜਾਂ ਦਫ਼ਤਰ ਦਾ ਕੋਈ ਜ਼ਰੂਰੀ ਰਿਕਾਰਡ ਸੜ ਗਿਆ। ਵੇਸਟੇਜ।
ਹੁਸ਼ਿਆਰਪੁਰ ਤੋਂ DainikSavera ਲਈ ਸੁਰਿੰਦਰ ਕੰਬੋਜ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।